ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਪੂਰੇ ਨਾਰਥ ਇੰਡੀਆ ਦੇ ਵਿੱਚ ਭਾਰੀ ਬਰਸਾਤ ਪੈ ਰਹੀ ਹੈ, ਜਿਸ ਦੇ ਕਰਕੇ ਕਿ ਹਾਲਾਤ ਕਈ ਜਗ੍ਹਾ ਤੇ ਤਾਂ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ ਤੇ ਉਸੇ ਤਰ੍ਹਾਂ ਹੀ ਦਿੱਲੀ ਦੇ ਨਾਲ ਲੱਗਦੇ ਗੁਰੂਗ੍ਰਾਮ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ, ਜਿੱਥੇ ਸੜਕ ਦੇ ਵਿੱਚ ਇੱਕ ਬਹੁਤ ਵੱਡਾ ਪਾੜ ਪੈ ਗਿਆ ਤੇ ਦੇਖਦੇ ਹੀ ਦੇਖਦੇ ਸਾਰੀ ਮਿੱਟੀ ਥੱਲੇ ਧੱਸ ਗਈ ਅਤੇ ਇਸ ਮਿੱਟੀ ਦੇ ਵਿੱਚ, ਇਸ ਧਸੇ ਹੋਏ ਟੋਏ ਦੇ ਵਿੱਚ ਇੱਕ ਬੀਅਰਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਗਿਆ, ਜਿਸ ਦੇ ਨਾਲ ਲੱਖਾਂ ਦਾ ਨੁਕਸਾਨ ਹੋਇਆ। ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿੰਨਾ ਖਤਰਨਾਕ ਇਸ ਜਗ੍ਹਾ ਤੇ ਹਾਦਸਾ ਹੋ ਸਕਦਾ ਸੀ, ਪਰ ਇਸ ਮਾਮਲੇ ਦੇ ਵਿੱਚ ਕਿੰਨਾ ਇਹ ਵੱਡਾ ਖਤਰਾ ਹੈ ਤੇ ਕਿੰਨੀ ਅਣਗਹਿਲੀ ਹੈ, ਕਿਸ ਤਰ੍ਹਾਂ ਦੇ ਮਟੀਰੀਅਲ ਦੇ ਨਾਲ ਇਹ ਸੜਕ ਬਣਾਈ ਗਈ ਹੋਵੇਗੀ, ਉਸ ਦਾ ਵੀ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਕਿਉਂਕਿ ਆਮ ਤੌਰ ਤੇ ਜਿੱਥੇ ਸੜਕਾਂ ਬਣਦੀਆਂ ਨੇ, ਪਹਿਲਾਂ ਬੇਸ ਚੰਗੀ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ, ਰੋਡ ਰੋਲਰ ਫੇਰੇ ਜਾਂਦੇ ਨੇ, ਕਈ ਤਰ੍ਹਾਂ ਦੀਆਂ ਪਰਤਾਂ ਰੋੜੀ ਦੀਆਂ, ਪੱਥਰ ਦੀਆਂ, ਬਜਰੀ ਦੀਆਂ ਪੈਂਦੀਆਂ ਨੇ, ਜਿਸ ਤੋਂ ਬਾਅਦ ਲੁੱਕ ਦੇ ਨਾਲ ਸੜਕ ਬਣਦੀ ਹੈ, ਉਹ ਵੀ ਰੋਡ ਰੋਲਰ ਦੇ ਨਾਲ ਕਾਫੀ ਜ਼ਿਆਦਾ ਮਜ਼ਬੂਤੀ ਦੇ ਨਾਲ ਬਣਾਈ ਜਾਂਦੀ ਹੈ। ਪਰ ਜਿਵੇਂ ਇਹ ਸੜਕ ਮੀਂਹ ਦੇ ਨਾਲ ਹੀ ਧੱਸ ਗਈ ਹੈ ਅਤੇ ਕਈ ਫੁੱਟ ਚੌੜਾ ਖੱਡਾ ਇਸ ਸੜਕ ਦੇ ਵਿੱਚ ਪੈ ਗਿਆ, ਇਸ ਨੂੰ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਇੱਥੇ ਕਦੇ ਮਿੱਟੀ ਪਈ ਨਾ ਹੋਵੇ, ਕਿਉਂਕਿ ਅੰਦਾਜ਼ਨ ਸੌ ਤੋਂ ਵਧੇਰੇ ਫੁੱਟ ਚੌੜਾ ਇਹ ਖੱਡਾ ਸੜਕ ਦੇ ਵਿੱਚ ਪਿਆ ਅਤੇ ਕਈ ਫੁੱਟ ਡੂੰਘਾ ਵੀ ਇਹ ਟੋਆ ਹੈ, ਪਰ ਇੱਥੇ ਕਿਤੇ ਵੀ ਉਹ ਮਿੱਟੀ ਨਹੀਂ ਦਿਖ ਰਹੀ ਜਿਹੜੀ ਇਹ ਟੋਏ ਦੇ ਵਿੱਚੋਂ ਗਾਇਬ ਹੋਈ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਲੰਘੇ ਦਿਨੀਂ ਮੋਹਾਲੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇੱਕ ਵੱਡਾ ਟੋਆ ਪਿਆ ਸੀ, ਜਿੱਥੇ ਕਿ ਇੱਕ ਵੱਡਾ ਟਿੱਪਰ ਹਾਦਸਾਗ੍ਰਸਤ ਹੋਇਆ ਸੀ, ਜਿੱਥੇ ਕਿ ਵਧੇਰੇ ਵਿੱਤੀ ਨੁਕਸਾਨ ਹੋਇਆ ਸੀ ਅਤੇ ਇਸੇ ਤਰ੍ਹਾਂ ਹੀ ਨੁਕਸਾਨ ਇਹ ਗੁਰੂਗ੍ਰਾਮ ਦੇ ਵਿੱਚ ਵੀ ਹੋਇਆ, ਜਿੱਥੇ ਕਿ ਬੀਅਰਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਗਿਆ ਅਤੇ ਹਾਲੇ ਤੱਕ ਤਾਂ ਲੋਕਾਂ ਵੱਲੋਂ ਇੱਥੇ ਕੋਈ ਲੁੱਟ ਨਹੀਂ ਮਚਾਈ ਗਈ। ਉੱਥੇ ਹੀ ਸਿਕਿਉਰਿਟੀ ਦਾ ਵੀ ਪ੍ਰਬੰਧ ਪ੍ਰਾਈਵੇਟ ਤੌਰ ਤੇ ਹੀ ਇਸ ਟਰੱਕ ਦੇ ਮਾਲਕਾਂ ਵੱਲੋਂ ਅਤੇ ਜਿਨ੍ਹਾਂ ਦਾ ਵਿੱਚ ਸਮਾਨ ਸੀ ਉਹਨਾਂ ਵੱਲੋਂ ਕੀਤਾ ਗਿਆ, ਪਰ ਉੱਥੇ ਹੀ ਇਸ ਤਰ੍ਹਾਂ ਦੇ ਹਾਦਸੇ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿੱਥੇ ਦਾਅਵੇ ਕੀਤੇ ਜਾਂਦੇ ਨੇ ਭਾਰਤ ਨੂੰ ਵਿਸ਼ਵ ਗੁਰੂ ਹੋਣ ਦੇ, ਜਿੱਥੇ ਦਾਅਵੇ ਕੀਤੇ ਜਾਂਦੇ ਨੇ ਕਿ ਦੇਸ਼ ਦੁਨੀਆ ਭਾਰਤ ਤੋਂ ਸੇਧ ਲੈਂਦੀ ਹੈ, ਸਲਾਹਾਂ ਲੈਂਦੀ ਹੈ, ਤਾਂ ਉੱਥੇ ਇਸ ਤਰ੍ਹਾਂ ਦੇ ਹਾਦਸੇ ਸਾਰੀ ਪੋਲ ਖੋਲ੍ਹਦੇ ਨੇ। ਲੰਘੇ ਦਿਨੀਂ ਇੱਕ ਪੁਲ ਵੀ ਟੁੱਟਿਆ।
का स्कूटरों का हाल देखिए, ये देखिए कितना इसमें आप देख सकते हैं। आहा, ये देखिए कुछ एक अलग सा फील। आहा हा, ये देखिए क्या बात है। ये हमारे शाहदरा पुल के नीचे का नजारा है, देख सकते हैं आप।
पचास रुपए देकर एक सवारी हम पार कर रहे हैं। आज लग रहा है मेरे को कि हम सौ साल पीछे के युग में चले गए हैं। भाई साहब, मोबाइल बचा के रखिएगा, गिर गया तो मिलेगा नहीं। हाँ, मिल गिर गया तो मिलेगा नहीं। देख सकते हैं, हाँ हाँ हाँ, देखिए चारों तरफ देखिए। पहली बार पचास रुपए देकर पुल पार किया हमने अब तक की लाइफ में अपनी, देख सकते हैं।